ਤੇ ਅੱਜ ਬਾਈ ਸੱਚ ਇੱਕ ਖੁਸ਼ੀ ਵੀ ਆ। ਬਾਬਾ ਤੈਨੂੰ ਆ ਜਾ ਗੱਲ ਦੱਸਾਂ, ਇੱਕ ਸਾਲ ਹੋ ਗਿਆ ਪੂਰਾ ਬਲੌਗ ਪਾਉਂਦੇ ਨੂੰ, ਹੈ ਇੱਕ Vlog Viral ਹੋਇਆ।
ਅੱਛਾ।
ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿਹੜਾ?
ਚੱਲ ਪਏ ਜੀ ਆਪਾਂ ਕੰਮ ਤੇ। ਅੱਜ ਹੈਗਾ ਸੰਡੇ ਤੇ ਸੰਡੇ ਤੁਹਾਨੂੰ ਪਤਾ ਵੀ ਰਸ਼ ਵੀ ਜ਼ਿਆਦਾ ਹੁੰਦਾ ਗਾ, ਤੇ ਜਾਣਾ ਵੀ ਬੱਸ ਤੇ ਅੱਜ ਆਪਾਂ। ਕੱਲ ਤਾਂ ਲਵੀ ਆ ਗਿਆ ਸੀਗਾ, ਅੱਜ ਬੱਸ ਤੇ ਚੱਲਦੇ ਆ। ਵਧੀਆ ਹੋਇਆ ਬਾਬਾ ਤੂੰ ਫੋਨ ਕਰ ਲਿਆ। ਨਹੀਂ ਅੱਜ ਸੰਡੇ ਬੱਸਾਂ ਵੀ ਘੱਟ ਹੀ ਆਉਣ, ਮੈਂ ਤਾਂ ਅਸੀਂ ਬੱਸ ਤੇ ਜਾਊਂ ਮੈਂ।
ਨਾ ਮੈਨੂੰ ਪਤਾ ਸੀ, ਮੈਂ ਸੰਡੇ ਅੱਜ ਗੱਡੀ ਖੜੂਗਾ।
ਹੈਂ ਬੱਸਾਂ ਘੱਟ ਆਉਂਦੀਆਂ ਨਾ ਐਤਵਾਰ ਨੂੰ।
ਕਿਉਂ
Welcome to work family. ਪਹੁੰਚ ਗਏ ਜੀ ਕੰਮ ਤੇ। ਸ਼ਨੀਵਾਰ ਐਤਵਾਰ ਕੰਮ ਤੇ ਆਉਣਾ ਜ਼ਰੂਰੀ ਹੈ। ਦੇਖਾਂਗੇ ਕੱਲ ਦੀ ਫੇਰ ਛੁੱਟੀ ਕਰ ਦਿਆਂਗੇ ਤੇ ਕੱਲ ਨੂੰ ਕੋਈ ਆਸੇ-ਪਾਸੇ ਫੇਰ ਜਾ ਕੇ ਵੀਡੀਓ ਬਣਾ ਕੇ ਲੈ ਕੇ ਆਉਣੇ ਆ। ਲੈ ਬਈ ਹੋ ਗਏ ਵਿਹਲੇ, ਚੱਲ ਗਏ ਘਰਾਂ ਨੂੰ। ਐਤਵਾਰ ਨੂੰ ਬਾਈ ਅੱਜ ਰਸ਼ ਬਹੁਤ ਸੀ, ਇੰਨਾ ਜ਼ਿਆਦਾ ਰਸ਼ ਸੀ ਕਿ ਢੂਆ ਸਿੱਧਾ ਕਰਨ ਦਾ ਟਾਈਮ ਨਹੀਂ ਮਿਲਿਆ, ਚਾਰ ਵਾਲੀ ਚਾਹ ਪੀਣ ਦਾ ਟਾਈਮ ਵੀ ਨਹੀਂ ਮਿਲਿਆ। ਤੇ ਹੁਣ ਉਹ ਖੜਾਗਾ, ਇਹਦਾ ਸਟੋਰ ਹੁਣ ਐਤਵਾਰ ਨੂੰ ਸਾਢੇ ਨੌ ਬੰਦ, ਕੁਛ ਇਹ ਲੇਟ ਕਰਾ ਦੂਗਾ। ਆਇਆ ਜਲਦੀ ਜਲਦੀ ਬਾਈ ਬਣ ਕੇ, ਭੁੱਖ ਬਹੁਤ ਲੱਗੀ ਪਈ ਆ, ਖੁੱਡਾ ਰੜੀ ਜਾਂਦਾ, ਚੱਲ ਗਏ ਘਰਾਂ ਨੂੰ। ਤੇ ਅੱਜ ਬਾਈ ਸੱਚ ਇੱਕ ਖੁਸ਼ੀ ਵੀ ਆ। ਬਾਬਾ ਤੈਨੂੰ ਆ ਜਾ ਗੱਲ ਦੱਸਾਂ, ਇੱਕ ਸਾਲ ਹੋ ਗਿਆ ਪੂਰਾ ਬਲੌਗ ਪਾਉਂਦੇ ਨੂੰ, ਹੈਂ ਇੱਕ Vlog Viral ਹੋਇਆ ਰੋਹਤਾਂਗ ਵਾਲਾ।
ਅੱਛਾ। ਕਿਹੜਾ? ਅੱਛਾ।
ਸਾਲ ਬਾਅਦ ਇੱਕ ਵਲੌਗ, ਕੋਈ ਸੌ ਵਿਊ ਆਉਂਦਾ ਸੀ, ਕਿਸੇ ਨੂੰ ਦੋ ਸੌ ਵਿਊ ਆਉਂਦਾ ਸੀ।
ਇਹਨੂੰ ਕਿੰਨੇ ਆਏ?
ਪਹਿਲਾ ਵਲੌਗ ਆ ਜਿਹੜਾ ਜਿਹਨੂੰ ਚਾਰ ਕੇ ਵਿਊ ਆਏ ਆ,
ਸਹੀ ਹੈ।
ਦਸ ਪੰਦਰਾਂ ਨਾਲ ਸਬਸਕ੍ਰਾਈਬਰ ਆਏ ਤੇ ਨਾਲ ਚਾਰ ਕੇ ਵਿਊ ਵੀ ਆਏ ਆ। ਦੇਖ ਲਓ। ਆ ਜਾਓ ਵੀਰੇ ਆ ਜਾਓ। ਲਵੀ ਕਹਿੰਦਾ ਜੀ ਜਵਾਕਾਂ ਵਾਸਤੇ ਕੁਰਕੁਰੇ ਲੈਣੇ ਆ।
ਕਹਿੰਦਾ ਇਹ ਇਹ ਤਾਂ ਰੰਗ ਕਰਕੇ ਵੇਚਦਾ ਕਿ ਅਸੀਂ ਰੰਗ ਕਰਕੇ
ਟੱਪਣੀ ਕਰਦਾ ਹੈ ਹੈ ਨਹੀਂ ਬਾਬਾ, ਆਪਣੀ ਦਫ਼ ਹੈ ਨਹੀਂ ਗੀ।
ਹੈ ਆ ਕਿਉਂ ਨਹੀਂ ਦੇਖ ਭਾਈ ਏਦਾਂ ਨਾ ਅੱਗੇ ਵਾਲੀ ਗੱਡੀ ਵਾਂਗੂ
ਹਾਂ ਗੱਲ ਹੀ ਨਹੀਂ ਕਰਨ ਜਾਂਦੇ ਯਾਰ, ਦੋ ਬੰਦੇ ਦੀ ਮੀਟਿੰਗ ਚੱਲੀ ਜਾਂਦੀ ਐ ਇੰਨੀ ਜ਼ਰੂਰੀ, ਵਿੱਚ ਬੋਲੀ ਜਾਂਦੇ ਆ, ਹਟਦੇ ਆ। ਲੈ ਫਿਰ ਦੱਸੂ ਤੜਕੇ ਤੁਹਾਡੀ ਮੈਡਮ ਨੂੰ।
ਰੰਗ ਕਰਕੇ ਵੇਚਦਾ ਇਹਨਾਂ ਨੂੰ।
ਇੱਥੇ ਮੁੰਡਾ ਹੁੰਦਾ।
ਅੱਛਾ, ਇਹ ਬਾਈ ਦਾ ਹੀ ਮੁੰਡਾ
ਹੁਣ ਤੂੰ ਦੱਸ ਫਿਰ ਕੁੱਪਾ ਖਾਏਗਾ ਕਿ ਫਲੂਦਾ? ਭੈਰੋਨਾਥ ਆਈਸਕ੍ਰੀਮ ਬਾਈ, ਜਿੱਥੋਂ ਅਸੀਂ ਆਈਸਕ੍ਰੀਮ ਖਾਂਦੇ ਆ।
ਆ ਪਲਾਸਟਿਕ ਵਾਲੇ।
ਆਹ ਲੈ ਲੈ ਕੁੱਪਾ ਬਾਬਾ, ਤੇਰਾ ਫੇਵਰਟ ਹੈ
ਨਹੀਂ ਹਾਂ ਜੀ,
ਫਲੂਦਾ। ਫਲੂਦਾ ਬਾਈ, ਰੈਸਪੀ ਪੂਰੀ ਚੰਦਰੀ ਆ ਬਾਈ ਦੀ।
ਐਸ ਸਕਰੀਨ ਪਾ ਦੀ ਵੀ ਚੰਗਾ ਤੁਹਾਨੂੰ।
ਖੰਡ ਦੀ ਮੁੱਠੀ ਪਾ ਦੀ ਬਾਈ ਹੁਣ ਵਿੱਚ।
ਖੰਡ ਕੀ ਕਰਨੀ, ਉਹੀ ਬਹੁਤ ਮਿੱਠਾ।
ਮਿੱਠੇ ਦਾ ਵੱਧ ਸ਼ੌਕੀਨ ਹੈ ਇਹ।
ਸੁੱਕੀ ਦਾ ਪਹਿਲੇ ਹੀ ਜਾਂਦੇ।
ਮਿੱਠੇ ਨਾਲ ਤਾਂ ਮੋਟਾ ਹੀ ਹੋਏਗਾ ਚੰਦਰਿਆ।
ਮੈਂ ਸੁੱਕੀ ਜਾਂਦਾ ਯਾਰ, ਕੀ ਗੱਲ ਆ?
ਨਹੀਂ ਨਹੀਂ, ਹੁਣ ਵਾ- ਕਾਕੇ ਬੋਲੀ ਬਾਬਾ ਡਾਇਲੌਗ। ਭੱਜ ਹੀ ਗਏ ਯਾਰ ਡਰਦੇ ਬਾਬਾ, ਡਾਇਲੌਗ ਹੀ ਬਾਹਰ ਚੰਦਰਾ ਬੋਲਦੇ ਸੀ ਉਹ ਤਾਂ। ਹੈ ਤਾਂ ਬਾਈ ਮੇਰਾ ਅੱਜ ਗਲ ਖਰਾਬ ਸੀਗਾ, ਪਰ ਮੇਰੀ ਨੀਤ ਮਾੜੀ ਹੋ ਗਈ, ਮਤਲਬ ਸਹੀ ਮੈਨੇ ਤੇ ਰਿਹਾ ਨਹੀਂ ਗਿਆ ਫਲੂਦੇ ਬਿਨਾ। ਕੁੱਪਾ ਖਾਣਾ ਕਿ ਫਲੂਦਾ ਬਾਬਾ?
ਨਹੀਂ, ਫਲੂਦਾ ਹੈਗਾ।
ਆ ਗਏ ਜੀ ਪਿੰਡ ਤੇ ਬਾਈ ਅੱਜ ਬਲੌਗ ਪਹਿਲੀ ਵਾਰੀ ਇੱਕ ਵਾਇਰਲ ਹੋਇਆਗਾ, ਮਤਲਬ ਕਿ ਥੋੜੇ ਜ਼ਿਆਦਾ ਵਿਊ ਆਏ ਆ, ਨਹੀਂ ਤਾਂ ਸੌ ਡੇਢ ਸੌ ਆਉਂਦਾ ਵੀ ਬਲੌਗ ਨੂੰ ਵਿਊ ਨਹੀਂ ਆਉਂਦੇ ਸੀਗੇ। ਹੋਰ ਵੀਡੀਓ ਜੇ ਆਸੇ-ਪਾਸੇ ਦੀ ਕੋਈ ਵੀਡੀਓ ਪਾ ਆਉਂਦਾ ਸੀ ਬਲੌਗ ਤੋਂ ਬਿਨਾ, ਉਹ ਚੱਲ ਜਾਂਦੀਆਂ ਸੀਗੀਆਂ, ਪਰ ਬਲੌਗ ਨਹੀਂ ਆਇਆ ਇੱਕ ਵੀ ਚੱਲਿਆ। ਸਾਲ ਹੋ ਗਿਆ ਸੀ, ਪਹਿਲੀ ਵਾਰੀ ਇੱਕ ਬਲੌਗ ਚੱਲਿਆਗਾ, ਚਾਰ ਪੰਜ ਹਜ਼ਾਰ ਵਿਊ ਆ ਗਏ ਤੇ ਮੈਨੂੰ ਤਾਂ ਬਹੁਤ ਬਹੁਤ ਕੀ ਮੈਨੂੰ ਤਾਂ ਬਹੁਤ ਜ਼ਿਆਦਾ ਹੀ ਲੱਗਦੇ ਹੈਗੇ। ਤੇ ਜਿਨ੍ਹਾਂ ਨੇ ਵੀ ਸ਼ੇਅਰ ਕੀਤਾ, ਦੇਖਿਆ, ਉਹਨਾਂ ਨੂੰ ਧੰਨਵਾਦ ਬਾਈ ਬਹੁਤ ਬਹੁਤ। ਤੇ ਹੁਣ ਚੱਲਦੇ ਆਪਾਂ ਘਰੇ। ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।